ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਮੱਝਾਂ ਦੇ ਵਿੱਚੋਂ ਇੱਕ ਮੱਝ ਤੁਹਾਨੂੰ ਬੱਚੇ ਵਾਲੀ ਦਿਖਾਵਾਂਗੇ ਤੇ ਇੱਕ ਬੱਚੇ ਤੋਂ ਬਿਨਾਂ, ਤੇ ਗਾਂ ਵੀ ਤੁਹਾਨੂੰ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਈ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਆ ਕਰੀਏ ਆਪਣਾ
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ, ਦੋ ਮੱਝਾਂ।
ਤੇ ਦੋ ਮੱਝਾਂ ਤੇ ਇੱਕ ਗਾਂ ਹਨਾ।
ਹਾਂਜੀ,
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ ਇਦਾਂ ਕਰ ਲਈਏ।
ਇਹ ਤੋਂ ਕਰ ਲਓ।
ਤੇ ਥਣ ਦੇਖ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹ ਤਾਂ ਚੰਗਾ। ਤੇ ਅਜੇ ਨਵਾਈਆਂ ਨਵਾਈਆਂ ਨਹੀਂ ਜੇ ਫਿਰ ਜੀ।
ਨਵਾਈ ਭਾਈ, ਤੁਹਾਨੂੰ ਦੱਸਿਆ ਇਸੇ ਠੰਡ ਠੁੰਡ ਬੜੀ ਆ, ਮੁੜ ਕੇ ਇੱਕ ਦਿਨ ਪਰਸੋਂ ਜਦੋਂ ਮੈਂ ਡੰਗਰ ਨਵਾਤੇ ਸੀ, ਥੋੜੀ ਜਿਹੀ ਮੁੜ ਕੇ ਡਾਊਨ ਹੋ ਜਾਂਦੀਆਂ ਠੰਡ ਠੁੰਡ ਦਾ ਨਵਾਇਆ, ਤੁਹਾਨੂੰ ਪਤਾ ਫਿਰ ਤਾਂ ਮੈਂ ਕਿਹਾ ਰਹਿੰਦੀ ਅੱਜ।
ਠੀਕ ਹੈ। ਅੱਛਾ, ਠੀਕ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਆਜ ਕੱਟਾ ਲਾ ਦੇ, ਕੋਈ ਢਾਈਆਂ ਮਹੀਨੇ ਲਾ ਲੇ ਭਾਈ, ਕੋਈ ਤਿੰਨਾਂ ਲਾ ਲੇ, ਕੋਈ ਦੋਵਾਂ ਦਾ ਲਾ ਲੇ। ਗਾਂ ਇਹਨੂੰ ਮਹੀਨਾ ਕੁ ਬਣੀ ਨੂੰ ਹੋ ਗਿਆ ਜਾਂਦੇ।
ਠੀਕ ਆ। ਅੱਛਾ, ਠੀਕ ਹੈ।
ਹਾਂ,
ਤੇ ਹੁਣ ਦੁੱਧ ਕਿੰਨਾ ਜੀ?
ਦੁੱਧ ਤੇਰੇ ਕੋਲ ਹੈਗਾ ਸੀ ਨੌ ਕਿਲੋ, ਨੌ ਕਿਲੋ ਲੀਟਰ ਦਾ ਦੁੱਧ ਮੈਂ ਚੋਈ ਆਪਣੇ ਘਰ ਆਣ ਕੇ ਵੀ, ਪਰ ਮੇਰੇ ਕੋਲ ਆਣ ਕੇ ਘੜੀ ਮੇਰੇ ਕੋਲ ਦਿਲ ਨਹੀਂ ਲਾਇਆ ਆਣ ਕੇ।
ਠੀਕ ਆ। ਠੀਕ ਆ। ਠੀਕ ਆ। ਹੁਣ ਕਿੰਨਾ ਜੀ?
ਹਾਂ, ਇੱਕ ਨਾ ਬੜੇ ਮਿਲਦੀ ਥੋੜੀ ਰੱਜ ਗਏ ਜੇ, ਜਿਹਦਾ ਨਾ ਕਈ ਡੰਗਰ ਰੱਜ ਕੇ ਗਜਾਏ ਹੁੰਦੇ ਆ, ਰੱਜ ਕੇ ਚੋਂਦੇ ਵੀ ਸਵੇਰੇ ਦਸ ਵਜੇ ਨਾਲ ਚੋਣੇ ਆ, ਰਾਤ ਨੂੰ ਅੱਠ ਨੌ ਵਜੇ ਚੋਂਦੇ ਆ, ਜਿੱਦਾਂ ਡੰਗਰ ਪੁੱਠੇ ਗਜਾਏ ਹੁੰਦੇ ਆ।
ਅੱਛਾ, ਠੀਕ ਆ। ਠੀਕ ਆ। ਠੀਕ ਆ।
ਪਰ ਮੇਰੇ ਕੋਲ ਹੌਲੀ ਹੌਲੀ ਗੇਦੀ ਜਾਂਦੀ ਹੁਣ ਤਾਂ
ਠੀਕ ਹੈ। ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮਾਂ ਦੇ?
ਮਿਲਦੀ ਕੱਟੇ ਦੇ ਆ, ਪਰ ਗੇਦੀ ਜਾਂਦੀ ਹੌਲੀ ਹੌਲੀ।
ਠੀਕ ਹੈ।
ਜਿੱਦਾਂ ਮੰਨ ਲਓ ਹੁਣ ਆਪਾਂ ਛੱਡਦੇ ਨਾ ਕੱਟਾ, ਹੁਣ ਕਿਸੇ ਨਾਮ ਲੈ ਘੰਟਾ ਅੱਧਾ ਘੰਟਾ ਖਲੋ ਕੇ ਮਿਲ ਪੂਗੀ।
ਹਾਂਜੀ। ਫੇਰ ਕਈ ਵਾਰੀ ਬੱਚਾ ਛੱਡਣਾ ਪੈਂਦਾ।
ਹਾਂ, ਜਿੱਦਾਂ ਗਜਾਏ ਨਾ ਪੁੱਠੇ ਚੋਣੇ ਲੇਟ ਹੁੰਦੇ ਡੰਗਰ, ਸਵੇਰੇ ਵੀ ਅੱਠ ਨੌ ਵਜੇ ਚੋਂਦੇ ਹੋ, ਰਾਤ ਨੂੰ ਸੱਤ ਅੱਠ ਵਜੇ ਜਾਂਦੇ ਉਹਨਾਂ ਨੂੰ।
ਠੀਕ ਹੈ ਜੀ। ਠੀਕ ਠੀਕ ਹੈ।
ਹਾਂਜੀ,
ਮਿਲਦੀ ਉਸ ਤਰ੍ਹਾਂ ਕਹਿੰਦੇ ਕਿ ਕੱਟੇ ਤੇ ਹੀ ਹੈ, ਪਰ ਕਈ ਵਾਰੀ ਦੁਬਾਰਾ ਛੱਡਣਾ ਪੈਂਦਾ।
ਹਾਂ, ਗਾਂ ਮਹੀਨਾ ਭਾਈ ਬਣੀ ਨੂੰ ਹੋ ਗਿਆ ਇਹਨੂੰ। ਹਾਂ, ਥੋੜਾ ਰੱਜ ਕੇ ਮਿਲਦੀ ਜੀ ਵੜਿਆ।
ਕਈ ਵਾਰੀ ਪਸ਼ੂ ਭਾੜਾ ਖਾ ਕੇ ਮਿਲਦੇ ਆ।
ਹਾਂ, ਗਜਾਏ ਨਾ ਪੁੱਠੇ ਜਨਾ ਡੰਗਰ ਉਹਦਾ ਨੀਲੀ ਦੀ ਵੇਲੋ।
ਬਾਕੀ ਆਹ ਦੇਖ ਸਕਦੇ ਜੀ, ਸਵੇਰੋਂ ਸਵੇਰ ਦੇ ਟਾਈਮ ਹੈ, ਉਹਦੇ ਕਰਕੇ ਜੇ ਨਵਾਈਆਂ ਨਵਾਈਆਂ ਨਹੀਂ ਆ।
ਕੋਈ ਮੇਰਾ ਵੀਰ ਗਿਣ ਲਿਆ, ਆਮੀ ਦੋਵਾਂ ਦੀ ਗਿਣ ਲੈ, ਕੋਈ ਢਾਈਆਂ ਦੀ ਗਿਣ ਲੈ, ਕੋਈ ਤਿੰਨਾਂ ਦੀ ਗਿਣ, ਠੀਕ ਹੈ ਨਾ? ਬੱਚਾ ਜੀ।
ਆਹੀ ਬੱਚਾ ਜੀ ਆਪਣੇ ਸਾਹਮਣੇ, ਕੋਈ ਆਪਣੀ ਸਮਝ ਨਾਲ ਵੇਖ ਲੈ।
ਹਾਂ, ਆਪਾਂ ਨੀ ਕਹਿੰਦੇ ਵੀਹਾਂ ਦਿਨਾਂ ਦੀ ਆ, ਪੰਜੀਆਂ ਦੀ ਆ, ਠੀਕ ਹੈ ਨਾ?
ਠੀਕ ਹੈ ਜੀ।
ਬਸ ਮਿਲਦੀ ਵੀਰ ਜੀ, ਆਪਾਂ ਹੁਣ ਵੀ ਦੱਸਦੇ ਆ। ਕਈ ਵੀਰ ਮੁੜ ਕਹਿੰਦੇ ਭਾਈ ਜਾ ਕੇ ਕਿਸੇ ਦਿਹਾੜੀ ਚੋਣ ਇੱਕ ਨੰਬਰ ਦੀ ਆ, ਦੁੱਧ ਹੁਣ ਵੀ ਲੀਟਰ ਦਾ ਸੱਤ ਕਿਲੋ ਹੋਊਗਾ, ਕੰਡੇ ਨੌ ਕਿਲੋ ਦੁੱਧ ਮੇਰੇ ਕੋਲ ਘਟੀ ਆ, ਹੋਏ ਲੱਪਾ ਜਿਹਾ ਲੱਗ ਜਾਣ ਕੇ ਪੱਠੇ ਨਹੀਂ ਖਾਦੇ ਨੇ।
ਪੱਕਾ ਦੁੱਧ ਹੈਗਾ ਜਿਹੜਾ। ਠੀਕ ਹੈ। ਤੇ ਇਹਦਾ ਮੁੱਲ
ਤੇ ਜਿਹੜਾ ਹੁਣ ਦੁੱਧ ਸੱਤ ਕਿਲੋ ਆ ਕੰਡੇ ਵਾਲਾ ਦੁੱਧ, ਮੁੱਲ ਇਹ ਦੇ ਦਾਂਗੇ ਪਚਵੰਜਾ ਦੀ।
ਮੁੱਲ ਇਹਦਾ ਪਚਵੰਜਾ ਹਜ਼ਾਰ ਦੀ।
ਹਾਂਜੀ,
ਵਿੱਚੋਂ ਕਰਨਾ ਮਾਨਤਨ।
ਤਰਵੰਜਾ ਹਜ਼ਾਰ ਦੀ ਭਾਈ ਦਵਾਂਗੇ।
ਠੀਕ ਆ।
ਦੁੱਧ ਸੱਤ ਕਿਲੋ ਤੋਂ ਬਾਹਰ ਹੋਊਗਾ, ਕੰਡੇ ਵਾਲਾ ਜੀ ਲਾ ਲੂ ਨਾ ਮਹੀਨੇ ਫਿਰ ਦੁੱਧ ਕਰਨਾ ਵਾਧੂ, ਪਰ ਬਣੀ ਨੂੰ ਮਹੀਨਾ ਹੋ ਗਿਆ ਜੀ।
ਠੀਕ ਆ। ਠੀਕ ਹੈ ਜੀ।
ਹਾਂ,
ਹੁਣ ਇੱਕ ਆ ਬੱਚੇ ਤੋਂ ਬਿਨਾਂ ਜੀ।
ਇਹ ਬੱਚੇ ਤੋਂ ਬਿਨਾਂ ਇਹਨੂੰ ਸੂਈ ਨੂੰ ਵੀਹ ਤੋਂ ਪੰਜੀ ਦਿਨ ਹੋ ਗਏ, ਮਹੀਨੇ ਦੇ ਅੱਗੇ ਇਹਨੂੰ ਸੂਈ ਨੂੰ ਹੋਏ।
ਹਾਂ, ਥਣ ਇਹਦੇ ਦੇਖ ਸਕਦੇ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਕੋਲ ਦੁੱਧ ਵੀ ਸੱਤਾਂ ਤੋਂ ਬਾਹਰ ਹੀ ਹੋਏ, ਸੱਤ ਕਿਲੋ ਆਪਾਂ ਲਾਈਏ ਦਾ ਵੀ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਉਹਨਾਂ ਘਰ ਭਾਈ ਭਾੜੇ ਦੀ ਮਿਲੀ ਆ, ਹੁਣ ਆਪਣੇ ਕੋਲ ਪਤਾ ਨਹੀਂ ਕੀ ਕਰਦੀ ਆ, ਮੈਂ ਤੁਹਾਨੂੰ ਕਹੀ ਜਾਂਦਾ ਹੈ ਸੀ ਸੋ ਠੰਡੀ ਠੰਡੀ ਉਹਨਾਂ ਦੀ।
ਅੱਛਾ, ਠੀਕ ਆ। ਇਹਦੇ ਕੋਲ ਦੁੱਧ ਜਿਹੜਾ ਸੱਤ ਲੀਟਰ ਹੀ ਦੱਸਦੇ ਆ। ਤੇ ਆ ਇਹਦਾ ਵੀ ਹਵਾਨਾ ਦੇਖ ਸਕਦੇ ਜੇ ਲਾਗੇ ਤੋਂ।
ਉਹਦਾ ਇਦਾਂ ਨਹੀਂ ਹੈਗਾ ਹੋਇਆ ਠੰਡੀ ਠੰਡੀ ਇਦਾਂ ਤੋਂ ਹੈ।
ਠੀਕ ਆ।
ਆਹੋ
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਆਹੋ ਆਹੋ, ਧਾਰ ਲੈਣੀ ਹੈ।
ਠੀਕ ਆ, ਇਸ ਤਰ੍ਹਾਂ ਹੀ ਧਾਰ ਤੇ ਜਿਹੜਾ।
ਹਾਂ,
ਚਲੋ ਫਿਰ, ਬਾਕੀ ਹੈਗੀ ਠੰਡੀ ਧੀਰੀ ਆ ਉਸ ਤਰ੍ਹਾਂ।
ਲੱਤਾਂ ਲੱਤਾਂ ਮਾਰਨ ਦੀ ਭਾਈ ਹੈਗੀ, ਆਹੋ ਜਿੱਦਾਂ ਮਰਜ਼ੀ ਬਹਿ ਜਾਓ, ਨਹੀਂ ਕੋਈ ਲੱਤਾਂ ਲੱਤਾਂ ਮਾਰਨ ਵਾਲੀ, ਆਹੋ ਜਿੱਦਾਂ ਮਰਜ਼ੀ ਬੈਠੀ ਰਹੋ,
ਠੀਕ ਠੀਕ ਹੈ ਜੀ। ਚਲੋ ਲੈ ਜਾ ਫਿਰ।
ਠੰਡੀ ਦੀ ਸਾਰੇ ਸਿੰਗ ਸੁੰਗ ਕਰ ਦੋ ਇਹਦਾ। ਇਹ ਕੋ ਦੁੱਧ ਸੱਤ ਕਿਲੋ ਹੋਊਗਾ ਇਹਕੋ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਭਾਈ ਮੁੱਲ ਦਾ ਪੰਜਾਹ ਹਜ਼ਾਰ ਦਾ, ਪਰ ਇਹ ਅੜਤਾਲੀ ਹਜ਼ਾਰ ਦੀ ਦਵਾਂਗੇ।
ਅੜਤਾਲੀ ਹਜ਼ਾਰ ਦੀ ਦੇ ਦੋਗੇ?
ਹਾਂ, ਹੈ ਸੂਈ ਨਹੀਂ ਕੋਈ, ਇਹ ਨਹੀਂ ਹੁਣ ਬੱਚਾ ਨਹੀਂ ਕਰਦੇ ਆਪਾਂ ਕਹਿ ਦਈਏ ਵੀ ਦੋ ਮਹੀਨੇ ਸੂਈ ਜਾਂ ਡੇਢ ਦੀ, ਮਹੀਨੇ ਦੇ ਏੜ ਗੇੜ ਸੂਈ ਹੈ ਜੀ।
ਅੱਛਾ, ਠੀਕ ਆ। ਠੀਕ ਹੈ।
ਬਾਕੀ ਸੀਲ ਬੜੀ ਠੰਡੀ ਬੜੀ ਆ।
ਅੜਤਾਲੀ ਚੋਂ ਕਰਨਾ ਮਾਨਤਾਨ?
ਸੌ ਦੋ ਸੌ ਵਾਲਾ ਭਾਈ ਮਾਨ ਹੋਣਾ, ਤੁਹਾਨੂੰ ਪਤਾ ਹੁਣ ਡੰਗਰ ਤਾਜੀ ਸੂਈ ਮੱਝ, ਸਿਰਫ ਬੱਚਾ ਨਾ ਮਰੇ ਤੇ ਭਾਵੇਂ ਸੱਠ ਹਜ਼ਾਰ ਦੀ ਮੱਝ, ਬੱਚਾ ਕਿਸੇ ਘਰ ਜਾ ਕੇ ਮਰ ਸਕਦਾ, ਕਿੱਡੀ ਵੱਡੀ ਗੱਲ ਆ।
ਠੀਕ ਹੈ। ਬਾਕੀ ਬਾਕੀ ਚਲੋ ਕੋਈ ਫੋਨ ਲਾਵੇ, ਮਾ ਮਾਨਤਾਨ ਹੋ ਜਾਊ ਮੌਕੇ ਤੇ।
ਹਾਂ, ਫੋਨ ਲਾਵੇ, ਚਲੋ ਬਾਕੀ ਮਾਤਾ ਮੌਕੇ ਤੇ ਹੋ ਜਾਊਗਾ।
ਇੱਕ ਵਾਰੀ ਦੋਵਾਂ ਦੇ ਹਵਾਨੇ ਦੇਖ ਸਕਦੇ।
ਹਾਂ, ਇੱਕ ਆਹ ਗਾਈ ਜੇ, ਆਹ ਵੱਛੀ ਦੀ,
ਤੇ ਹੁਣ ਗਾਂ ਇੱਕ ਤੁਹਾਨੂੰ ਦਿਖਾ ਦਈਏ। ਤੇ ਵੱਛੀ ਹੈਗੀ ਇਹਦੀ?
ਆਹ ਵੱਛੀ।
ਹਾਂ, ਵੱਛੀ ਜੇ।
ਹਾਂ,
ਵੱਛੀ ਆਪਣੀ ਕੋਈ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦੀ ਆ ਵੀ, ਕੋਈ ਤਿੰਨ ਚਾਰ ਮਹੀਨਿਆਂ ਦੇ ਆਪਣੇ ਸਮਝਣਾ ਵੇਖ ਲੈ ਕੋਈ।
ਤਿੰਨਾਂ ਦੀ ਲਾ ਲੇ ਕੋਈ, ਚੌਂ ਦੀ ਲਾ ਲੇ ਕੋਈ, ਪੰਜਾਂ ਦੀ ਲਾ ਲੇ ਕੋਈ, ਛਿਆਂ ਦੀ ਭਾਵੇਂ ਲਾ ਲੇ, ਭਾਵੇਂ ਸਾਰਾ ਸੂਆ ਹੀ ਲਾ ਲੇ। ਅਸੀਂ ਕਹਿੰਦੇ ਸਿੱਧੀ ਗੱਲ, ਗਾਂ ਬਣੀ ਡੇਢ ਮਹੀਨੇ ਦੀ ਹੈਗੀ ਜੀ, ਪਰ ਇਹ ਚੈੱਕ ਨਹੀਂ ਜੇ ਕਰਾਈ।
ਠੀਕ ਹੈ ਜੀ। ਠੀਕ ਹੈ ਜੀ। ਚੈੱਕ ਪਾਸ।
ਉਹਦਾ ਡਾਕਟਰ ਆ ਗਿਆ ਨਾ, ਆਇਆ ਨਹੀਂ, ਮੈਂ ਫੋਨ ਲਾਇਆ ਰਾਤੀ ਵੀ ਸਵੇਰੇ ਵੀ ਆਇਆ ਨਹੀਂ, ਹੁਣ ਕੀ ਤਾਂ ਆਵੇ ਨਾ ਆਵੇ ਫਿਰ ਚੱਲ ਜੂਨ ਕਰਮਾਂ ਵਾਲੀ।
ਅੱਛਾ, ਠੀਕ ਠੀਕ ਹੈ। ਠੀਕ ਆ।
ਹਾਂ, ਘਰ ਵਾਲਾ ਗਰੰਟੀ ਦਿੱਤੀ ਪਰ ਦਮ ਨੂੰ, ਪਰ ਮੈਂ ਨਹੀਂ ਗਰੰਟੀ ਦਿੰਦਾ।
ਦੁੱਧ ਕਿੰਨਾ? ਠੀਕ ਆ।
ਦੁੱਧ ਭਾਈ ਚਾਰ ਕਿਲੋ ਹੋਊਗਾ ਜੀ, ਲੀਟਰ ਵਾਲਾ ਦੁੱਧ, ਦੁੱਧ ਵੀ ਸੰਘਣਾ ਇਹਦਾ ਜੀ।
ਚਾਰ ਕਿੱਲੋ ਦੁੱਧ ਹੈਗਾ। ਤੋਰੋ ਹੁਣ। ਸੂਆ ਪਹਿਲਾਂ ਹੀ
ਪਹਿਲਾ ਹੀ ਸੂਆ। ਇਹਨੂੰ ਤਾਂ ਰਾਤੀ ਵਧੀ ਇੱਥੇ ਵੱਛੀ ਚੁੰਗਦੀ ਰਹੀ ਸਹੀ ਰਾਤ ਨੂੰ ਕੁੜੀ ਵੀ ਨੂੰ।
ਇਹ ਹੈ ਕਿ। ਠੀਕ ਹੈ ਜੀ।
ਆਹੋ, ਬੱਚੇ ਦਾ ਕਰਦੀ ਬੜਾ, ਆਹੋ ਆਹੋ ਬੱਚੇ ਦਾ ਬੜਾ ਕਰਦੀ ਹੈ। ਵੱਛੀ ਖੁੱਲ ਗਈ ਸਹੀ ਰਾਤ ਚੁੰਗਦੀ ਰਹੀ ਕੁੜੀ ਹੋਈ।
ਠੀਕ ਹੈ। ਅੱਛੀ ਕਹਿੰਦੇ ਚੁੰਗ ਗਈ ਆ ਇਹਨੂੰ।
ਹਾਂ ਆਹੋ, ਚਾਰ ਹੀ ਭਾਈ, ਚੌਂ ਤੋਂ ਘੱਟ ਨਹੀਂ ਆ, ਲੀਟਰ ਚਾਰ ਕਿਲੋ, ਸੀਲ ਪੂਰੀ ਮਿਲਦੀ ਵੱਛੀ ਦੇ, ਪਰ ਮਿਲਦੀ ਵੱਛੀ ਦੇ ਨਾਲ ਦੀ।
ਬਾਕੀ ਦੁੱਧ ਕੋਈ ਚਾਰ ਲੀਟਰ ਆਪਣਾ ਚੱਲ। ਠੀਕ ਹੈ। ਠੀਕ ਹੈ।
ਹਾਂ,
ਆਹ ਥਣ ਵੀ ਦੇਖ ਸਕਦੇ ਜਿਹਦੇ ਲਾਗੇ ਤੋਂ।
ਓਏ ਆ ਜਾ ਗੱਲ ਵੱਛੀ ਆ ਕਿ ਏਦਾਂ ਪਿੱਛੇ ਹੋ ਕੁੜੀ ਚੜਾ ਦਿੰਦੀ ਆ।
ਚਲੋ
ਉਤਰਾ ਹੈਗਾ ਪੱਕਾ ਦੁੱਧ ਚਾਰ ਲੀਟਰ ਇਹਦੇ ਕੋਲ।
ਭਾਜੀ, ਲੀਟਰ ਵਾਲਾ ਚਾਰ ਕਿਲੋ ਮਿਣ ਕੇ ਖੜੇ ਕੋਈ ਦੇ ਚੋ ਕੇ ਖੜੇ ਤੋਂ ਚਵਾ ਗਲਤ ਹੋਵੇ, ਭੂਰ ਛਟਾ, ਵੱਛੀ ਨਾ ਮਿਲਦੀ ਗਲੀ ਬਣ ਕੇ।
ਤੇ ਇਹਦਾ ਤੇ ਮੁੱਲ
ਇਹ ਦੇ ਦਾਂਗੇ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ।
ਹਾਂ, ਨੌ ਹਜ਼ਾਰ ਦੀ ਭਾਈ ਦੇ ਦਾਂਗੇ।
ਹੋਰ ਕਰ ਦਈਏ ਮਾਨ ਜੱਸ ਨੂੰ ਹੀ ਆ, ਅੱਠ ਹਜ਼ਾਰ ਦੀ ਦੇ ਦਈਏ ਫਿਰ।
ਹੋਰ ਤੁਸੀਂ ਦੱਸ ਦਿਓ ਹੁਣ ਗਾੜੀ ਨੂੰ ਦੇ ਦਾਂਗੇ ਭਾਈ, ਪਰ ਰੰਗ ਗੱਬੜ ਵੀ ਨਿਕਲੂਗੀ ਪੱਕੀ।
ਠੀਕ ਠੀਕ ਹੈ, ਠੀਕ ਹੈ ਜੀ।
ਘਰ ਵਾਲਾ ਕਿਹਾ, ਪਰ ਮੈਂ ਨਹੀਂ ਗਰੰਟੀ ਦਿੰਦਾ। ਘਰ ਵਾਲੇ ਭਾਈ ਪੱਕੀ ਨਿਕਲਣੀ ਗੱਬੜ। ਤੁਹਾਨੂੰ ਪਤਾ ਇਹ ਕਿਹੜੀ ਨਾੜੂ ਦੀ ਤਾਜੀ ਸੂਈ ਆ, ਤਿੰਨ ਚਾਰ ਮਹੀਨੇ ਸੂਈ ਨੂੰ ਹੋ ਗਏ ਆ, ਗਾਂ ਫਿਰ ਬਣੀ ਆ ਡੇਢ ਮਹੀਨੇ ਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੋਰ ਕੁਛ ਨਹੀਂ, ਬਾਕੀ ਆਪਣੇ ਚੋ ਚਵਾ ਕੇ ਖੜਨ ਮੇਰੇ ਭਰਾ ਜੀ ਨੇ ਕਹਿਣਾ।
ਹੋਰ ਕੁਛ ਕਹਿਣਾ ਹੈ? ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ।
ਹਾਂ ਬਸ। ਹਾਂ, ਆਹ ਨਹੀਂ ਮੈਂ ਹੁਣ ਵੀ ਭਾਈ ਕਿਸੇ ਨੇ ਫੋਨ ਨਹੀਂ ਬਾਅਦ ਕਰਨਾ, ਰੱਜ ਕੇ ਥੋੜੀ ਮਿਲਦੀ ਜੇ। ਬਾਕੀ ਚੋਣ ਗਲਤ ਹੋਵੇ, ਭੂਰ ਛੱਟਾ, ਦੁੱਧ ਘੱਟ ਹੋਵੇ ਤੇ ਆਪਣੀ ਗਰੰਟੀ ਆ, ਮਿਲਦੀ ਰੱਜ ਕੇ ਮਿਲਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।